ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਅੰਮ੍ਰਿਤਸਰ ਦੇ ਵਿੱਚ NRI ਦੇ ਉੱਤੇ ਹੋਏ ਹਮਲੇ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਤਾਂ ਬੀਤੇ ਕੱਲ ਹੁਸ਼ਿਆਰਪੁਰ ਤੇ ਅੰਮ੍ਰਿਤਸਰ ਦੀ ਪੁਲਿਸ ਦੇ ਇੱਕ ਸਾਂਝੇ ਆਪਰੇਸ਼ਨ ਦੇ ਵੱਲੋਂ ਉਹਨਾਂ ਬਦਮਾਸ਼ਾਂ ਨੂੰ, ਉਹਨਾਂ ਗੈਂਗਸਟਰਾਂ ਨੂੰ ਕਾਬੂ ਕਰ ਲਿਆ ਗਿਆ ਸੀ। ਪਰ ਜਦੋਂ ਹੁਸ਼ਿਆਰਪੁਰ ਤੋਂ ਉਹਨਾਂ ਨੂੰ ਕਾਬੂ ਕਰਕੇ ਦੇਰ ਰਾਤ ਅੰਮ੍ਰਿਤਸਰ ਲਿਆਂਦਾ ਗਿਆ ਤੇ ਜਿੱਥੇ ਉਹਨਾਂ ਦੇ ਵੱਲੋਂ ਹਥਿਆਰ ਲੁਕੋਏ ਹੋਏ ਸੀ, ਜਿਨ੍ਹਾਂ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਸੀ, ਤਾਂ ਉਸ ਥਾਂ ਦੇ ਉੱਤੇ ਜਦੋਂ ਪੁਲਿਸ ਹਥਿਆਰਾਂ ਦੀ ਰਿਕਵਰੀ ਕਰਨ ਦੇ ਲਈ ਉਹਨਾਂ ਨੂੰ ਲਿਆਂਦੀ ਆ, ਤਾਂ ਲੁਕੋਏ ਹੋਏ ਹਥਿਆਰ ਜਿਹੜੇ ਸੀ ਉਹ ਬਦਮਾਸ਼ ਚੱਕ ਲੈਂਦੇ ਨੇ, ਦਿਖਾਣ ਲੱਗ ਜਾਂਦੇ ਨੇ। ਉਸ ਤੋਂ ਬਾਅਦ ਪੁਲਿਸ ਪਾਰਟੀ ਦੇ ਉੱਤੇ ਹਮਲਾ ਕਰ ਦਿੰਦੇ ਨੇ, ਜਿਸ ਤੋਂ ਬਾਅਦ ਜਵਾਬੀ ਕਾਰਵਾਈ ਕੀਤੀ ਜਾਂਦੀ ਆ। ਜਵਾਬੀ ਕਾਰਵਾਈ ਦੇ ਵਿੱਚ ਉਹਨਾਂ ਬਦਮਾਸ਼ਾਂ ਦੇ ਗੋਲੀ ਲੱਗਦੀ ਆ ਤਾਂ ਉਹ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਨੂੰ ਜ਼ਖਮੀ ਹਾਲਤ ਤੋਂ ਬਾਅਦ ਕਾਬੂ ਕਰਕੇ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਕਰਵਾ ਦਿੱਤਾ ਗਿਆ। ਤਾਂ NRI ਦੇ ਘਰ ਦੇ ਉੱਤੇ ਘਰ ਦੇ ਅੰਦਰ ਵੜ ਕੇ ਜਿਹੜਾ ਆ ਹਮਲਾ ਕੀਤਾ ਗਿਆ ਸੀ। ਤੁਸੀਂ ਸਭ ਨੇ ਦੇਖਿਆ ਹੋਵੇਗਾ, ਅੰਮ੍ਰਿਤਸਰ ਦੇ ਵਿੱਚ ਇੱਕ ਘਟਨਾ ਵਾਪਰੀ ਸੀ ਕਿ ਅਮਰੀਕਾ ਦਾ ਇੱਕ PR ਸੀ, ਉਸ ਦੇ ਘਰ ਦੇ ਅੰਦਰ ਬਦਮਾਸ਼ ਆਉਂਦੇ ਨੇ ਮੋਟਰਸਾਈਕਲ ਸਪਲੈਂਡਰ ਦੇ ਉੱਤੇ, ਬੜੀ ਹੀ ਆਰਾਮ ਦੇ ਨਾਲ ਆ ਕੇ ਪਰਿਵਾਰ ਦੇ ਸਾਹਮਣੇ ਉਸ NRI Sukhchain Singh ਦੇ ਗੋਲੀਆਂ ਮਾਰ ਦਿੰਦੇ ਨੇ। ਤਾਂ ਪਰਿਵਾਰ ਮਿੰਨਤਾਂ ਤਰਲੇ ਕਰਦਾ, ਛੋਟਾ ਬੱਚਾ ਵੀ ਹੱਥ ਜੋੜਦਾ ਕਿ ਅੰਕਲ ਜੀ ਨਾ ਕਰੋ, ਅੰਕਲ ਜੀ ਨਾ ਮਾਰੋ, ਤਾਂ ਪਰ ਫਿਰ ਵੀ ਉਹ ਬਦਮਾਸ਼ ਜਿਹੜੇ ਨੇ ਹਮਲਾ ਕਰ ਦਿੰਦੇ ਨੇ। ਤਾਂ ਪੁਲਿਸ ਨੇ ਥੋੜ੍ਹੀ ਹੀ ਦੇਰ ਦੇ ਵਿੱਚ 24 ਘੰਟਿਆਂ ਦੇ ਵਿੱਚ ਵਿੱਚ ਇਸ ਮਾਮਲੇ ਨੂੰ ਸੁਲਝਾ ਲਿਆ ਗਿਆ। ਪੁਲਿਸ ਦੇ ਵੱਲੋਂ ਉਹਨਾਂ ਨੂੰ ਕਾਬੂ ਕਰ ਲਿਆ ਗਿਆ, ਉਹਨਾਂ ਹਮਲਾਵਰਾਂ ਨੂੰ ਕਾਬੂ ਕਰਕੇ। ਪਰ ਦੇਰ ਰਾਤ ਜਦੋਂ ਹਥਿਆਰਾਂ ਦੀ ਰਿਕਵਰੀ ਕਰਵਾਉਣ ਦੇ ਲਈ ਲੈ ਕੇ ਆਏ ਪੁਲਿਸ ਅੰਮ੍ਰਿਤਸਰ ਉਹਨਾਂ ਬਦਮਾਸ਼ਾਂ ਨੂੰ, ਤਾਂ ਹਮਲਾ ਕਰ ਦਿੱਤਾ। ਇਸ ਬਾਬਤ ਰਣਜੀਤ ਸਿੰਘ ਢਿੱਲੋਂ ਜੋ ਕਿ ਪੁਲਿਸ ਅਧਿਕਾਰੀ ਨੇ, ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ, ਪੂਰੀ ਗੱਲਬਾਤ ਉਹਨਾਂ ਦੀ ਜ਼ੁਬਾਨੀ ਵੀ ਸੁਣਾ ਦਿੰਨੇ ਆ।
ਤੁਹਾਨੂੰ ਆਲਰੇਡੀ ਪਤਾ, ਪਰਸੋਂ ਇੱਕ NRI Sukhchain Singh ਤੇ ਅਟੈਕ ਹੋਇਆ ਸੀਗਾ। ਉਸ ਅਟੈਕ ਨੂੰ ਅਸੀਂ ਪਹਿਲੇ 7 ਘੰਟਿਆਂ 'ਚ ਜਿਹੜੇ ਸ਼ੂਟਰ ਦੇ ਆਇਡੈਂਟੀਫਾਈ ਕਰ ਲਏ ਸੀ। ਉਹ ਤੋਂ ਨੈਕਸਟ ਤੁਰੰਤ ਬਾਅਦ ਕੱਲ੍ਹ ਜਿਹੜੇ ਬਾਕੀ ਦੇ ਬੰਦੇ, ਉਹਨਾਂ ਦੇ 5 ਅਸੀਂ ਗ੍ਰਿਫਤਾਰ ਕਰਕੇ ਉਹਨੂੰ ਤਹਿ ਤੱਕ ਪਹੁੰਚ ਗਏ ਸੀਗੇ ਤੇ ਉਹਨਾਂ ਦੀ ਲੜੀ ਦੇ ਵਿੱਚ ਹੀ ਉਹ ਅਸਲ ਜਿਹੜੇ ਸ਼ੂਟਰ ਆ, ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਸਾਡੀਆਂ ਪਾਰਟੀਆਂ ਜਿਹੜੀਆਂ, ਸਾਡੀਆਂ ਦੂਸਰੀਆਂ ਏਜੰਸੀਆਂ ਜਿਹੜੀਆਂ ਇੰਟਰਨਲ ਸਿਕਿਉਰਿਟੀ, ਕਾਊਂਟਰ ਇੰਟੈਲੀਜੈਂਸ ਤੇ ਜਿਹੜੀ ਲੋਕਲ ਹੁਸ਼ਿਆਰਪੁਰ ਪੁਲਿਸ ਆ, ਉਹਨਾਂ ਦੀ ਮਦਦ ਨਾਲ ਸਾਡਾ ਆਪਰੇਸ਼ਨ ਚੱਲ ਰਿਹਾ ਸੀ, ਜਿਹਦੇ ਤਹਿਤ ਅਸੀਂ ਹੁਸ਼ਿਆਰਪੁਰ ਪਹੁੰਚੇ। ਹੁਸ਼ਿਆਰਪੁਰ ਤੋਂ ਉਹਨਾਂ ਨੂੰ ਸਰਾਂ ਦੇ ਵਿੱਚੋਂ ਕਾਬੂ ਕੀਤਾ। ਕਾਬੂ ਕਰਕੇ ਲਿਆ ਕੇ ਉਹਨਾਂ ਤੋਂ ਵੈਪਨ ਰਿਕਵਰੀ ਲਈ ਇੱਥੇ ਲੈ ਕੇ ਆਏ ਸੀ, ਤਾਂ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਸਾਡੇ ਜਵਾਨਾਂ ਤੇ ਹਮਲਾ ਕਰਨ। ਇਹ ਤੋਂ ਪਹਿਲਾਂ ਕਿ ਸਾਡੇ ਤੇ ਕੋਈ ਅਟੈਕ ਕਰਦੇ, ਸਾਡੇ ਜਵਾਨਾਂ ਨੇ ਉਹਨਾਂ ਨੂੰ ਆਪਣੀ ਜਵਾਬੀ ਫਾਇਰਿੰਗ ਕਰਕੇ ਉਹਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਨੂੰ ਹਸਪੀਟਲ ਪਹੁੰਚਿਆ ਤੇ ਅਸੀਂ ਉੱਥੇ ਜਾ ਰਹੇ।
ਸਰ, ਕਿੰਨੇ ਕਿੰਨੇ ਫਾਇਰ ਕੀਤੇ ਗਏ ਉਹਨਾਂ ਦੇ ਵੱਲੋਂ ਜੀ?
ਨਹੀਂ, ਇੱਥੇ ਕੀ ਹੋਇਆ ਇਸ ਜਗ੍ਹਾ ਤੇ ਪਾਰਟਿਕੂਲਰ?
ਇੱਥੇ ਉਹਨਾਂ ਨੇ ਜਦੋਂ ਵੈਪਨ ਕੱਢ ਕੇ ਦੇਣੇ, ਸਾਨੂੰ ਵੈਪਨ ਦਿਖਾ ਰਹੇ ਸੀ, ਵੈਪਨ ਦਿਖਾਉਂਦਿਆਂ ਹੀ ਉਹਨਾਂ ਨੇ ਵੈਪਨ ਲੈ ਕੇ ਸਾਡੇ ਪਾਰਟੀ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਕਿ ਸਾਡੇ ਜਵਾਬੀ ਫਾਇਰਿੰਗ 'ਚ ਆਪਦੇ ਬਚਾਅ ਦੇ ਲਈ ਫਾਇਰਿੰਗ ਕਰਦਿਆਂ ਹੋਏ ਸਾਡੀਆਂ ਪਾਰਟੀਆਂ ਨੇ ਉਹਨਾਂ ਨੂੰ ਜਿਹੜਾ ਕਾਬੂ ਕਰਕੇ ਉਹ ਜ਼ਖਮੀ ਹੋ ਗਏ, ਉਹਨੂੰ ਹਸਪਤਾਲ।
ਸਰ, ਲੱਗਦਾ ਕਿ ਇਹ ਸਾਂਝੇ ਆਪਰੇਸ਼ਨ ਚ ਵੱਡੀ ਸਫਲਤਾ ਮਿਲੀ ਹੈ ਸਰ?
ਕਿੰਨੇ ਕਿੰਨੇ ਬੰਦੇ ਜ਼ਖਮੀ ਹੋਏ ਨੇ?
ਬਹੁਤ ਵੱਡੀ ਸਰ, ਬਹੁਤ ਵੱਡੀ।
ਕਿੰਨੇ ਸਰ?
ਤਾਂ ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਉਹਨਾਂ ਬਦਮਾਸ਼ਾਂ ਨੂੰ ਇੱਥੇ ਲਿਆਂਦਾ ਗਿਆ ਤੇ ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਪੁਲਿਸ ਪਾਰਟੀ ਦੇ ਉੱਤੇ ਹਮਲਾ ਕਰ ਦਿੱਤਾ। ਬਚਣ ਦੀ ਕੋਸ਼ਿਸ਼, ਭੱਜਣ ਦੀ ਕੋਸ਼ਿਸ਼ ਦੀ ਸੀ ਇਹਨਾਂ ਦੀ, ਭੱਜਣ ਦੀ ਫਰਾਕ ਦੇ ਵਿੱਚ ਸੀ, ਪਰ ਪੁਲਿਸ ਦੇ ਵੱਲੋਂ ਬੜੀ ਮੁਸਤੈਦੀ ਦੇ ਨਾਲ ਇਹਨਾਂ ਦੇ ਉੱਤੇ ਫਾਇਰ ਕਰਕੇ, ਇਹਨਾਂ ਨੂੰ ਜ਼ਖਮੀ ਕਰਕੇ ਇਹਨਾਂ ਨੂੰ ਕਾਬੂ ਕਰ ਲਿਆ ਗਿਆ। ਤਾਂ ਬੀਤੇ ਦਿਨਾਂ ਦੇ ਵਿੱਚ ਇਸ ਘਟਨਾ ਨੇ Punjab ਦੇ ਲੋਕਾਂ ਨੂੰ ਚਿੰਤਾ ਦੇ ਵਿੱਚ ਪਾ ਦਿੱਤਾ। Punjab ਪੁਲਿਸ ਦੇ ਉੱਤੇ, Punjab ਸਰਕਾਰ ਦੇ ਉੱਤੇ ਵੱਡੇ ਸਵਾਲੀਆ ਨਿਸ਼ਾਨ ਜ਼ਰੂਰ ਖੜੇ ਹੋਏ ਨੇ। ਤਾਂ ਕਿਉਂਕਿ ਇਸ ਤਰੀਕੇ ਦੇ ਨਾਲ ਇੱਕ ਘਰ ਦੇ ਅੰਦਰ ਬੇਖੌਫ ਹੋ ਕੇ ਬਦਮਾਸ਼ ਜਾਂਦੇ ਨੇ, ਉਸ ਤੋਂ ਬਾਅਦ NRI ਦੇ ਉੱਤੇ ਸ਼ਰੇਆਮ ਗੋਲੀਆਂ ਚਲਾ ਦਿੰਦੇ ਨੇ, ਤਾਂ ਫਿਰ ਲੋਕ ਆਪਣੇ ਆਪ ਨੂੰ ਇਹ ਸਵਾਲ, ਆਪਣੇ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਇਹ ਸਵਾਲ ਕਰ ਰਹੇ ਨੇ ਕਿ ਆਖਰ ਅਸੀਂ ਸੁਰੱਖਿਅਤ ਹੈ ਕਿੱਥੇ ਆ? ਬਾਹਰ ਜਾਂਦੇ ਆ ਤਾਂ ਉਸ ਵੇਲੇ ਇਸ ਤਰੀਕੇ ਦੀਆਂ ਘਟਨਾ ਦੇਖਣ ਨੂੰ ਮਿਲ ਜਾਂਦੀਆਂ ਨੇ। ਕੋਈ ਸੈਰ ਕਰਨ ਜਾ ਰਿਹਾ ਹੁੰਦਾ, ਉਸ ਵੇਲੇ ਇਸ ਤਰੀਕੇ ਦਾ ਕੋਈ ਹਮਲਾ ਹੋ ਜਾਂਦਾ, ਪਰ ਜਦੋਂ ਇਨਸਾਨ ਘਰ ਦੇ ਵਿੱਚ ਬੈਠਾ, ਘਰ ਦੇ ਵਿੱਚ ਆ ਜਾਂਦੇ ਨੇ, ਅੰਦਰ ਵੜ ਕੇ ਬੇਖੌਫ ਹੋ ਕੇ ਬਦਮਾਸ਼ ਗੋਲੀਆਂ ਚਲਾ ਕੇ ਬੜੇ ਹੀ ਆਰਾਮ ਦੇ ਨਾਲ ਚਲੇ ਜਾਂਦੇ ਨੇ, ਉੱਥੋਂ ਰਫੂ ਚੱਕਰ ਹੋ ਜਾਂਦੇ ਨੇ। ਫਿਰ ਸਵਾਲੀਆ ਨਿਸ਼ਾਨ ਖੜੇ ਹੋਣੇ ਲਾਜ਼ਮੀ ਨੇ। ਦੂਜੇ ਪਾਸੇ ਵਿਰੋਧੀ ਪਾਰਟੀਆਂ ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਦੀਆਂ ਹੋਈਆਂ ਨਜ਼ਰ ਆ ਰਹੀਆਂ ਕਿ ਲਾਅ ਐਂਡ ਆਰਡਰ ਕਿੱਥੇ ਆ, ਕਾਨੂੰਨ ਵਿਵਸਥਾ ਦਾ ਜਨਾਜ਼ਾ ਨਿਕਲਿਆ ਪਿਆ। ਰਾਜਕੁਮਾਰ ਵੇਰਕਾ ਨੇ ਇਹ ਗੱਲ ਕਹੀ, ਸੁਖਬੀਰ ਸਿੰਘ ਬਾਦਲ ਨੇ ਵੀਡੀਓ ਅਪਲੋਡ ਕਰੀ, ਪਰ ਪੁਲਿਸ ਦੀ ਇੱਥੇ ਤਾਰੀਫ ਕਰਨੀ ਬਣਦੀ ਆ, ਜਿਨ੍ਹਾਂ ਦੇ ਵੱਲੋਂ 24 ਘੰਟੇ ਦੇ ਵਿੱਚ ਵਿੱਚ ਇਸ ਮਾਮਲੇ ਦੇ ਜਿਹੜੇ ਬਦਮਾਸ਼ ਸੀ, ਇਸ ਮਾਮਲੇ ਦੇ ਵਿੱਚ ਹਮਲੇ ਦੇ ਵਿੱਚ ਜੋ ਬਦਮਾਸ਼ ਦਿਖ ਰਹੇ ਸੀ, ਉਹਨਾਂ ਨੂੰ ਕਾਬੂ ਕਰ ਲਿਆ ਗਿਆ। ਤਾਂ NRI Sukhchain Singh ਦੇ ਉੱਤੇ ਹਮਲਾ ਹੋਇਆ ਸੀ, ਤਾਂ ਪਰਿਵਾਰ ਦੇ ਸਾਹਮਣੇ ਉਹਨਾਂ ਨੂੰ ਕਾਬੂ ਕਰਕੇ ਪਰ ਉੱਥੇ ਅੰਮ੍ਰਿਤਸਰ ਲਿਆਂਦਾ ਜਾ ਰਿਹਾ ਸੀ, ਤਾਂ ਉਹ ਭੱਜਣ ਦੀ ਫਰਾਕ ਦੇ ਵਿੱਚ ਸੀ, ਪਰ ਉਹਨਾਂ ਨੂੰ ਵੀ ਕਾਬੂ ਕਰ ਲਿਆ ਗਿਆ।